ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਅੱਜ Sant Baba Ajit Singh Hansali Wale ਮਹਾਂਪੁਰਸ਼ਾਂ ਦੇ ਜੋ ਅਨਮੋਲ ਬਚਨ ਸੀ, ਤੀਜਾ ਪਾਠ, ਦੋ ਪਾਠ ਆਪਾਂ ਪਹਿਲਾਂ ਪਾ ਦਿੱਤੇ ਸੀਗੇ, ਇਹ ਤੀਸਰਾ ਭਾਗ ਹੈ। ਜੋ ਮਹਾਂਪੁਰਸ਼ ਅਨਮੋਲ ਬਚਨ ਕਰਦੇ ਸਨ, ਉਹ ਆਪ ਜੀ ਦੇ ਨਾਲ ਸਾਂਝੇ ਕਰਨੇ ਨੇ। ਸਾਧ ਸੰਗਤ ਜੀਓ, ਬਾਬਾ ਸੇਵਾ ਸਿੰਘ ਜੀ, ਜਿਨ੍ਹਾਂ ਦੀ ਆਪ ਜੀ ਫੋਟੋ ਦੇਖ ਰਹੇ ਹੋ, ਇਹਨਾਂ ਨੇ ਮਹਾਂਪੁਰਸ਼ਾਂ ਦੀ ਤਕਰੀਬਨ 20 ਤੋਂ 22 ਸਾਲ ਮਹਾਂਪੁਰਸ਼ਾਂ ਦਾ ਸਾਥ ਕੀਤਾ। ਉਹਨਾਂ ਦੀ ਕਿਰਪਾ ਦ੍ਰਿਸ਼ਟੀ ਸੇਵਾ ਸਿੰਘ ਤੇ ਰਹੀ ਮਹਾਂਪੁਰਸ਼ਾਂ ਦੀ। ਉਸ ਤੋਂ ਇਲਾਵਾ ਸਾਧ ਸੰਗਤ ਜੀਓ, ਬਾਬਾ ਜੀ ਨੇ 11 ਸਾਲ ਮਹਾਂਪੁਰਸ਼ਾਂ ਦੇ ਇਸ਼ਨਾਨ ਦੀ ਸੇਵਾ, 7 ਸਾਲ ਗੜਵਈ ਦੀ ਸੇਵਾ ਕੀਤੀ। ਤਾਂ ਦਾਸ ਨੂੰ ਬਾਬਾ ਸੇਵਾ ਸਿੰਘ ਜੀ ਦੇ ਨਾਲ ਵਿਚਰਨ ਦਾ, ਉਹਨਾਂ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਮਿਲਿਆ। ਤਾਂ ਮੈਂ ਬਾਬਾ ਜੀ ਨੂੰ ਕੁਝ ਗੱਲਾਂ ਪੁੱਛੀਆਂ ਸਨ ਜੋ ਮਹਾਂਪੁਰਸ਼ਾਂ ਬਾਰੇ ਸਨ, ਉਹ ਅਨਮੋਲ ਬਚਨ ਆਪ ਜੀ ਦੇ ਨਾਲ ਸਾਂਝੇ ਕਰਨੇ ਨੇ। Sant Baba Ajit Singh Hansali Wale ਮਹਾਂਪੁਰਸ਼ਾਂ ਨੇ ਭਾਈ ਸੇਵਾ ਸਿੰਘ ਨੂੰ ਕਿਹਾ ਸੀ ਕਿ ਭਾਈ ਸੇਵਾ ਸਿੰਘ, ਚਾਰ ਗੱਲਾਂ ਦਾ ਪਹਿਰਾ ਦੇਣਾ ਹਮੇਸ਼ਾ, ਜੇ ਜ਼ਿੰਦਗੀ 'ਚ ਕੁਛ ਪ੍ਰਾਪਤੀ ਕਰਨੀ ਆ। ਤੇ ਅੱਗੇ ਵੀ ਦੱਸਣਾਗਾ। ਪਹਿਲੀ ਗੱਲ, ਕਦੇ ਨੀਤ 'ਚ ਖੋਟ ਨਹੀਂ ਰੱਖਣੀ, ਨੀਤ ਮਾੜੀ ਨਹੀਂ ਰੱਖਣੀ, ਸੋਚ ਮਾੜੀ ਨਹੀਂ ਰੱਖਣੀ। ਦੂਜੀ ਗੱਲ, ਜ਼ਿੰਦਗੀ 'ਚ ਕਦੇ ਝੂਠ ਨਹੀਂ ਬੋਲਣਾ। ਹਾਂ, ਜਿੱਥੇ ਕਿਸੇ ਦੀ ਜਾਨ ਬਚਦੀ ਹੋਵੇ, ਕਿਸੇ ਦਾ ਭਲਾ ਹੁੰਦਾ ਹੋਵੇ, ਓਨਾ ਕੁ ਝੂਠ ਬੋਲਣਾ। ਜੇ ਕੋਈ ਮਹਾਂਪੁਰਸ਼ ਕਹਿੰਦੇ ਸਨ ਵੀ ਫਾਂਸੀ ਦੀ ਸਜ਼ਾ ਹੋ ਰਹੀ ਆ, ਜੇ ਝੂਠ ਨਾਲ ਬਚ ਜਾਂਦਾ ਉਹਦਾ ਭਲਾ ਹੋ ਰਿਹਾ, ਉਹ ਬੰਦਾ ਬੇਕਸੂਰ ਆ। ਜੇ ਝੂਠ ਬੋਲ ਕੇ ਕਿਸੇ ਦੀ ਜਾਨ ਬਚਦੀ ਆ, ਭਲਾ ਹੁੰਦਾ, ਤਾਂ ਓਨਾ ਕੁ ਬੋਲਣਾ, ਬਾਕੀ ਝੂਠ ਨਹੀਂ ਬੋਲਣਾ। ਤੀਸਰੀ ਬੇਨਤੀ ਕੀਤੀ ਸੀ ਕਿ ਭਾਈ ਕਦੇ ਦਾੜ੍ਹੀ ਨੂੰ ਕਾਲੀ ਨਹੀਂ ਕਰਨਾ, ਕੇਸਾਂ ਨੂੰ ਰੰਗ ਨਹੀਂ ਲਾਉਣਾ। ਤੇ ਚੌਥੀ ਬੇਨਤੀ ਮਹਾਂਪੁਰਸ਼ਾਂ ਨੇ ਜੋ ਬਚਨ ਕੀਤੇ ਸੀ ਭਾਈ ਸੇਵਾ ਸਿੰਘ ਨੂੰ ਵੀ ਕਦੇ ਸ਼ਰਾਬ ਦਾ ਸੇਵਨ ਨਹੀਂ ਕਰਨਾ, ਚਾਰ ਗੱਲਾਂ ਦਾ ਪਹਿਰਾ ਦੇ ਲਈ ਸੇਵਾ ਸਿਆਂ, ਅਸੀਂ ਦਰਗਾਹ ਤੱਕ ਤੇਰੇ ਨਾਲ ਰਹਾਂਗੇ, ਕਦੇ ਤੇਥੋਂ ਓਹਲੇ ਨਹੀਂ ਹੁੰਦੇ। ਉਸ ਤੋਂ ਇਲਾਵਾ ਬਾਬਾ ਜੀ ਹੰਸਾਲੀ ਵਾਲੇ ਮਹਾਂਪੁਰਸ਼ ਕਹਿੰਦੇ ਸਨ ਕਿ ਭਾਈ ਜਿਹੜੇ ਬੇਜ਼ੁਬਾਨ ਨੇ, ਜਿਵੇਂ ਗਾਂ ਹੋ ਗਈ, ਕੋਈ ਵੀ ਜਾਨਵਰ ਨੇ, ਪਸ਼ੂ ਪੰਛੀ ਨੇ ਜੋ ਬੋਲ ਨਹੀਂ ਸਕਦੇ, ਵੀ ਇੱਕ ਤਾਂ ਗਾਵਾਂ ਦੀ ਜਿੱਥੇ ਲੱਗੇ ਵੀ ਤੁਹਾਨੂੰ ਗਊਸ਼ਾਲਾ, ਉੱਥੇ ਸੇਵਾ ਕਰਨੀ ਆ, ਚਾਰਾ ਦੇ ਦਿਓ, ਆਟਾ ਦੇ ਦਿਓ, ਕਿਉਂਕਿ ਇਹ ਬੇਜ਼ੁਬਾਨ ਮਹਾਂਪੁਰਸ਼ ਕਹਿੰਦੇ ਸੀ ਬੋਲ ਨਹੀਂ ਸਕਦੇ, ਪਰ ਅਸੀਸਾਂ ਬਹੁਤ ਦਿੰਦੇ ਨੇ, ਭਲਾ ਬਹੁਤ ਹੁੰਦਾ। ਕੋਈ ਘਰ ਦੇ ਬਾਹਰ ਗਾਂ ਆ ਗਈ, ਕੋਈ ਕੁੱਤਾ ਆ ਗਿਆ, ਤਾਂ ਭਾਈ ਕੋਈ ਬਾਂਦਰ ਆ ਗਿਆ, ਤਾਂ ਜੋ ਰੋਟੀ ਪਾਣੀ ਜਿਹੇ ਜਿਹਾ ਰੁੱਖਾ ਮਿੱਸਾ ਹੈਗਾ ਜਾਨਵਰ ਨੂੰ ਪਾ ਦੇਣਾ ਤੇ ਸਤਿਗੁਰੂ ਦਾ ਸ਼ੁਕਰ ਕਰਨਾ ਵੀ ਉਹ ਘਰ ਤੱਕ ਛਕਣ ਲਈ ਆ ਗਿਆ। ਕਿਉਂਕਿ ਮਹਾਂਪੁਰਸ਼ ਆਪ ਰੋਪੜ ਦੱਸਦੇ ਸੀ ਬਾਬਾ ਜੀ ਵੀ ਇੱਕ ਰੋਪੜ ਆਪਣੇ ਬਹੁਤ ਜ਼ਿਆਦਾ ਉੱਥੇ ਬੰਦਰ ਸੀਗੇ ਤੇ ਬਾਬਾ ਜੀ ਆਪ ਵੀ ਕਈ ਵਾਰੀ ਜਾਂਦੇ ਸੀਗੇ ਤੇ ਸੇਵਾਦਾਰ ਰੱਖੇ ਸੀਗੇ, ਤੇ ਇੱਥੋਂ ਮਹਾਂਪੁਰਸ਼ ਉਹਨਾਂ ਵਾਸਤੇ ਬੰਦਰਾਂ ਵਾਸਤੇ ਸਮਾਨ ਭੇਜਦੇ ਸੀ ਕੁਛ ਨਾ ਕੁਛ ਖਾਣ ਦੇ ਲਈ। ਤੇ ਹੋਰ ਮਹਾਂਪੁਰਸ਼ ਇਹ ਗੱਲ ਹਮੇਸ਼ਾ ਕਹਿੰਦੇ ਸਨ ਕਿ ਭਾਈ ਕਿਸੇ ਨਾਲ ਠੱਗੀ ਠੋਰੀ ਨਹੀਂ ਕਰਨੀ, ਝੂਠ ਬੋਲ ਕੇ ਪੈਸਾ ਨਹੀਂ ਕਮਾਉਣਾ, ਕਿਸੇ ਨਾਲ ਬੇਈਮਾਨੀ ਨਹੀਂ ਕਰਨੀ, ਹੱਕ ਹਲਾਲ ਦੀ ਖਾਣੀ ਹੈ ਭਾਈ। ਤੇ ਇੱਕ ਕਹਿੰਦੇ ਸਨ ਕਿ ਜਿਹੜਾ ਵਿਅਕਤੀ ਕਦੇ ਹੰਸਾਲੀ ਸਾਹਿਬ ਨਹੀਂ ਆਇਆ, ਜੇ ਸਤਿਗੁਰੂ ਦੀ ਕਿਰਪਾ ਨਾਲ ਉਹ ਭਾਈ ਹੰਸਾਲੀ ਸਾਹਿਬ ਆਉਂਦਾ, 1.5 ਘੰਟਾ ਹੰਸਾਲੀ ਸਾਹਿਬ, 1.5 ਘੰਟਾ ਰਮਾਣਾ ਸਾਹਿਬ ਬਹਿ ਕੇ ਪਾਠ ਕਰੇ, ਗੁਰੂ ਗ੍ਰੰਥ ਸਾਹਿਬ ਨੂੰ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਮੰਨ ਕੇ ਅਰਦਾਸ ਕਰੇ। ਮਹਾਂਪੁਰਸ਼ ਕਹਿੰਦੇ ਸੀ ਭਾਈ ਜਿੰਨੇ ਵੀ ਉਹਦੇ ਜਾਇਜ਼ ਕੰਮ ਨੇ ਨਾ, ਜਿਹੜੇ ਅਧੂਰੇ ਨੇ, ਹੋ ਨਹੀਂ ਰਹੇ, ਕੋਈ ਵਿਘਨ ਪੈ ਰਹੀ ਆ, 1.5 ਘੰਟਾ ਰਮਾਣਾ ਸਾਹਿਬ, 1.5 ਘੰਟਾ ਹੰਸਾਲੀ ਸਾਹਿਬ, ਤੇ ਘਰੇ ਜਾ ਕੇ ਫਿਰ 1.5 ਘੰਟਾ ਹੀ ਜਾਪ ਕਰੇ, ਜਿੰਨੇ ਉਹਦੇ ਜਾਇਜ਼ ਕੰਮ ਨੇ। ਮਹਾਂਪੁਰਸ਼ ਕਹਿੰਦੇ ਸੀ ਭਾਈ ਅਸੀਂ ਉਹਦੇ ਨਾਲ ਜਾਮਣੀ ਭਰਾਂਗੇ, ਉਹਦੇ ਜਾਇਜ਼ ਕੰਮ ਅਸੀਂ ਆਪ ਅਕਾਲ ਪੁਰਖ ਨੂੰ ਕਹਿ ਕੇ ਕਰਾਵਾਂਗੇ। ਇਹ ਮਹਾਂਪੁਰਸ਼ਾਂ ਦੇ ਬਚਨ ਸਨ। ਹੋਰ ਵਚਨ ਕਰਦੇ ਸਨ ਸਭ ਤੋਂ ਵੱਡਾ ਕਿ ਭਾਈ ਕਦੇ ਵੀ ਕਿਸੇ ਨਾਲ ਈਰਖਾ ਨਹੀਂ ਕਰਨੀ, ਜੈਲਸੀ ਨਹੀਂ ਕਰਨੀ, ਜੋ ਤੁਹਾਨੂੰ ਪ੍ਰਮਾਤਮਾ ਨੇ ਦਿੱਤਾ ਉਹਦਾ ਸ਼ੁਕਰ ਕਰਨਾ, ਜੇ ਤੁਹਾਡੇ ਗੁਆਂਢੀ ਨੂੰ ਦਿੱਤਾ ਤਾਂ ਵੀ ਸ਼ੁਕਰ ਕਰਨਾ।
ਜੇ ਤੁਸੀਂ ਆਪਣੇ ਗੁਆਂਢੀ ਦੀ ਚੀਜ਼ ਦੇਖ ਕੇ ਈਰਖਾ ਕਰੋਗੇ ਨਾ, ਪਰਮਾਤਮਾ ਰੁੱਸ ਜਾਂਦਾ, ਕਿਉਂਕਿ ਦਿੱਤਾ ਤਾਂ ਉਹਨੂੰ ਪਰਮਾਤਮਾ ਨੇ ਆ, ਤੁਸੀਂ ਕੌਣ ਹੁੰਦੇ ਹੋ ਉਹਦੇ ਨਾਲ ਈਰਖਾ ਕਰਨ ਵਾਲੇ? ਇਹ ਮਹਾਂਪੁਰਸ਼ਾਂ ਦੇ ਬਚਨ ਸੀਗੇ ਵੀ ਭਾਈ ਕਿਸੇ ਨਾਲ ਈਰਖਾ ਨਹੀਂ ਕਰਨੀ। ਇੱਕ ਕਿਸੇ ਗਰੀਬ ਦਾ ਹੱਕ ਨਹੀਂ ਮਾਰਨਾ। ਕੋਈ ਮਜ਼ਦੂਰ ਆ, ਗਰੀਬ ਆ, ਤੁਹਾਡੇ ਘਰੇ ਕੋਈ ਕੰਮ ਕਰਦਾ ਮਜਬੂਰੀ 'ਚ, ਕਿਸੇ ਗਰੀਬ ਤੋਂ ਤੁਸੀਂ ਕੋਈ ਚੀਜ਼ ਲੈਂਦੇ ਹੋ ਤਾਂ ਭਾਈ ਉਹਦਾ ਕਦੇ ਵੀ ਹੱਕ ਨਹੀਂ ਮਾਰਨਾ। ਕੋਸ਼ਿਸ਼ ਕਰਨੀ ਆ ਵੀ ਗਰੀਬ ਦੀ ਜੋ ਹੱਕ ਦੀ ਕਮਾਈ ਆ ਉਹਨੂੰ ਦੇ ਕੇ ਉਹ ਤੋਂ ਅਸੀਸਾਂ ਲੈਣੀਆਂ ਨੇ, ਕਿਉਂਕਿ ਮਹਾਂਪੁਰਸ਼ ਹਮੇਸ਼ਾ ਹੀ ਸਾਰੀ ਸੰਗਤ ਦਾ ਸਤਿਕਾਰ ਕਰਦੇ ਸਨ। ਕਈ ਵਾਰੀ ਡੇਰੇ 'ਚ ਕੋਈ ਸ਼ਰਾਬ ਪੀ ਕੇ ਵੀ ਜੇ ਆ ਜਾਂਦਾ ਸੀਗਾ, ਕਈ ਵਾਰੀ ਸੇਵਾਦਾਰ ਰੋਕ ਦਿੰਦੇ ਸੀਗੇ ਵੀ ਇਹਨੇ ਸ਼ਰਾਬ ਪੀਤੀ ਆ, ਪਰ ਮਹਾਂਪੁਰਸ਼ ਕਹਿੰਦੇ ਸੀ ਭਾਈ ਕੋਈ ਗੱਲ ਨਹੀਂ, ਇਹਦਾ ਵੀ ਭਲਾ ਹੀ ਕਰਨਾ ਗਾ, ਜੇ ਆਉਂਦਾ ਭਾਈ ਨਮਸਕਾਰ ਕਰਨ ਕੋਈ ਗੱਲ ਨਹੀਂ, ਕਰ ਲੈਣ ਦਿਓ, ਤੁਸੀਂ ਰੋਕਣਾ ਨਹੀਂ। ਕਈ ਵਾਰੀ ਕੋਈ ਪ੍ਰਸ਼ਾਦੇ ਚੱਕ ਲੈਂਦਾ ਸੀਗਾ ਲੰਗਰ ਹਾਲ ਚੋਂ ਕਿਸੇ ਨੇ ਘੀ, ਤਾਂ ਮਹਾਂਪੁਰਸ਼ ਕਹਿੰਦੇ ਸੀ ਭਾਈ ਜਦੋਂ ਵੀ ਕੋਈ ਵੀਰ ਭਾਈ ਭੈਣ ਸੰਗਤ ਦੇ ਵਿੱਚੋਂ ਪ੍ਰਸ਼ਾਦੇ ਚੱਕਦਾ ਗਾ ਲਿਜਾਣ ਵਾਸਤੇ ਤਾਂ ਰੋਕਿਓ ਨਾ, ਖਾਣ ਵਾਸਤੇ ਹੀ ਲੈ ਕੇ ਜਾ ਰਿਹਾ, ਉਹਨੇ ਕਿਹੜਾ ਵੇਚਣੇ ਨੇ। ਤੇ ਹੋਰ ਮਹਾਂਪੁਰਸ਼ਾਂ ਨੇ ਇਹ ਵੀ ਬਚਨ ਕੀਤਾ ਸੀਗਾ ਕਿ ਭਾਈ ਕੋਸ਼ਿਸ਼ ਕਰਨੀ ਆ ਜ਼ਿੰਦਗੀ ਦੇ ਵਿੱਚ ਆਪਣਾ ਨੇਮ ਜ਼ਰੂਰ ਬਣਾਉਣਾ ਗਾ ਗੁਰਬਾਣੀ ਦਾ, ਸਵੇਰ ਦਾ, ਦੁਪਹਿਰ ਦਾ, ਸ਼ਾਮ ਦਾ, ਜਿੰਨਾ ਸਮਾਂ ਮਿਲ ਸਕੇ ਸਤਿਗੁਰੂ ਨੂੰ ਯਾਦ ਕਰਨਾ। ਜਿਵੇਂ ਆਪਾਂ ਆਪਣੇ ਪਰਿਵਾਰ ਨੂੰ ਟਾਈਮ ਦਿੰਦੇ ਹਾਂ, ਐਵੇਂ ਆਪਣੇ ਗੁਰੂ ਨੂੰ ਜ਼ਰੂਰ ਟਾਈਮ ਦੇਣਾ। ਮਹਾਂਪੁਰਸ਼ ਕਹਿੰਦੇ ਜਦੋਂ ਤੁਸੀਂ ਗੁਰੂ ਨੂੰ ਟਾਈਮ ਦੇਣ ਲੱਗ ਗਏ, ਪਰਮਾਤਮਾ ਨੂੰ ਟਾਈਮ ਦੇਣ ਲੱਗ ਗਏ, ਬਾਣੀ ਪੜ੍ਹਨ ਲੱਗ ਗਏ, ਤਾਂ ਭਾਈ ਗੁਰੂ ਤੁਹਾਡੇ ਸਾਰੇ ਕੰਮਾਂ 'ਚ ਆਪ ਸਹਾਈ ਹੋ ਕੇ ਤੁਹਾਨੂੰ ਟਾਈਮ ਦੇਗਾ, ਤੁਹਾਨੂੰ ਬੁਰੇ ਸਮੇਂ ਤੋਂ ਬਚਾਏਗਾ। ਇੱਕ ਮਹਾਂਪੁਰਸ਼ਾਂ ਨੇ ਹੋਰ ਬਚਨ ਕੀਤਾ ਸੀਗਾ ਕਿ ਭਾਈ ਜਦੋਂ ਵੀ ਦਾਨ ਕਰਨਾ ਨਾ ਕਿਸੇ ਪਾਸੇ ਵੀ, ਦੇ ਕੇ ਭੁੱਲ ਜਾਣਾ, ਮਨ 'ਚ ਕਦੇ ਹੰਕਾਰ ਨਹੀਂ ਲੈ ਕੇ ਆਉਣਾ ਵੀ ਮੈਂ ਦਿੱਤਾ, ਸਗੋਂ ਉਸ ਪਰਮਾਤਮਾ ਦਾ ਸ਼ੁਕਰ ਕਰਨਾ ਕਿ ਸਤਿਗੁਰੂ ਤੈਨੇ ਮੈਨੂੰ ਇੰਨੀ ਸਮਰੱਥਾ ਦਿੱਤੀ, ਤੈਨੇ ਮੈਨੂੰ ਇੰਨਾ ਦਿੱਤਾ, ਅੱਜ ਮੈਂ ਕਿਸੇ ਨੂੰ ਦੇਣ ਜੋਗਾ ਹੋ ਗਿਆ। ਇਸ ਚੀਜ਼ ਦਾ ਹਮੇਸ਼ਾ ਹੀ ਧਿਆਨ ਰੱਖਣਾ। ਤੇ ਮਹਾਂਪੁਰਸ਼ ਕਹਿੰਦੇ ਸੀ ਵੀ ਭਾਈ ਜਿਹੜੇ ਮਨ ਦੇ ਵਿੱਚ ਕੋਈ ਪਾਪ ਨਹੀਂ ਰੱਖਦੇ, ਕੋਈ ਖੋਟ ਨਹੀਂ ਰੱਖਦੇ, ਤੇ ਸੇਵਾ ਸਿਮਰਨ ਕਰਨਗੇ। ਇੱਕ ਬੇਨਤੀ ਹੋਰ ਸੀਗੀ ਵੀ ਭਾਈ ਤੁਸੀਂ ਜਿੱਥੇ ਵੀ ਰਹਿੰਦੇ ਹੋ, ਗੁਰਦੁਆਰੇ, ਸ਼ਹਿਰ, ਪਿੰਡ, ਮੁਹੱਲਾ, ਕੋਸ਼ਿਸ਼ ਕਰਿਆ ਕਰੋ ਵੀ ਜਿਹੜੇ ਤੁਹਾਡੇ ਘਰ ਦੇ ਕੋਲ ਗੁਰੂ ਘਰ ਨੇ, ਉੱਥੇ ਮਹੀਨੇ 'ਚ ਜਦੋਂ ਵੀ ਤੁਹਾਨੂੰ ਸਮਾਂ ਮਿਲੇ ਨਾ, ਸੇਵਾ ਜ਼ਰੂਰ ਕਰਕੇ ਆਇਆ ਕਰੋ। ਕਈ ਵਾਰੀ ਅਸੀਂ ਨੇੜੇ ਛੱਡ ਦਿੰਦੇ ਹਾਂ, ਦੂਰ ਚਲੇ ਜਾਂਦੇ ਹਾਂ, ਕਿਉਂਕਿ ਮਹਾਂਪੁਰਸ਼ ਕਈ ਵਾਰੀ ਸੰਗਤ ਆਉਂਦੀ ਸੀਗੀ ਤੇ ਕਈਆਂ ਨੂੰ ਕਹਿੰਦੇ ਸੀ, ਭਾਈ ਤੂੰ ਐਡੀ ਦੂਰੋਂ ਆਇਆ, ਰਸਤੇ 'ਚ ਗੁਰਦੁਆਰਾ ਆਉਂਦਾ ਸੀ, ਉੱਥੇ ਹੀ ਮੱਥਾ ਟੇਕ ਲੈਂਦਾ, ਸਾਡੇ ਕੋਲ ਆਉਣ ਦੀ ਕੀ ਲੋੜ ਸੀ? ਉਹਨਾਂ ਨੇ ਕਦੇ ਨਹੀਂ ਕਿਹਾ ਵੀ ਭਾਈ ਮੇਰੇ ਕੋਲੇ ਆਓ। ਉਹ ਕਹਿੰਦੇ ਸੀ ਭਾਈ ਜਿੱਥੇ ਗੁਰੂ ਘਰ ਨੇ, ਗੁਰਬਾਣੀ ਨਾਲ ਜੁੜੋ, ਗੁਰਬਾਣੀ ਨੂੰ ਸਮਝੋ, ਸੇਵਾ ਸਿਮਰਨ ਦੇ ਨਾਲ ਜੁੜੋ। ਸੋ ਸੰਗਤ ਜੀ, ਮਹਾਂਪੁਰਸ਼ਾਂ ਦੇ ਅਨਮੋਲ ਬਚਨ ਸਨ। ਆਪਾਂ ਨੇ ਕੋਸ਼ਿਸ਼ ਕਰਨੀ ਹੈ ਇਹਨਾਂ ਨੂੰ ਆਪਣੇ ਹਿਰਦੇ 'ਚ ਵਸਾਉਣਾਗਾ ਤੇ ਸਤਿਗੁਰੂ ਕਿਰਪਾ ਕਰਨ, ਮਹਾਂਪੁਰਸ਼ ਸਾਡੇ ਤੇ ਕਿਰਪਾ ਕਰਨ ਤੇ ਸਾਡਾ ਜੀਵਨ ਆ ਜਿਹੜਾ ਉਹ ਬਹੁਤ ਵਧੀਆ ਹੋ ਜਾਵੇ। ਭੁੱਲਾਂ ਚੁੱਕਾਂ ਮਾਫ ਕਰਨੀਆਂ। ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਕਰਨਾ, ਅਸੀਸਾਂ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।